ਕਈ ਵਾਰ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ ਜਾਂ ਕੋਈ ਨਾ ਕੋਈ ਬਿਮਾਰ ਪਿਆ ਰਹਿੰਦਾ, ਤੇ ਫਿਰ ਆਪਾਂ ਅਚਾਨਕ ਆਪਣੇ ਮਨ ਦੇ ਵਿੱਚ ਸੋਚਦੇ ਹਾਂ ਕਿ ਪਹਿਲਾਂ ਤਾਂ ਸਭ ਕੁਝ ਠੀਕ ਸੀ, ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਅਚਾਨਕ ਪਤਾ ਨਹੀਂ ਕੀ ਹੋ ਗਿਆ, ਘਰ ਦੇ ਵਿੱਚੋਂ ਬਿਮਾਰੀ ਨਹੀਂ ਜਾ ਰਹੀ, ਘਰ ਦੇ ਵਿੱਚ ਨੁਕਸਾਨ ਹੀ ਹੋਈ ਜਾਂਦੇ ਨੇ। ਫਿਰ ਆਪਣੇ ਮਨ ਦੇ ਵਿੱਚ ਆਉਂਦਾ ਕਿ ਲੱਗਦਾ ਕਿਸੇ ਨੇ ਕੁਝ ਕਰ ਦਿੱਤਾ, ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ। ਫਿਰ ਆਪਾਂ ਬਥੇਰੇ ਬਾਬਿਆਂ ਕੋਲ ਭੱਜਦੇ ਹਾਂ, ਬਥੇਰੇ ਸਿਆਣਿਆਂ ਕੋਲ ਭੱਜਦੇ ਹਾਂ ਕਿ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ, ਕਿਵੇਂ ਪਤਾ ਲੱਗੇਗਾ, ਇਹ ਕਿਵੇਂ ਠੀਕ ਹੋਏਗਾ, ਸਾਡੇ ਘਰ ਕਦੋਂ ਤੇ ਕਿਸ ਨੇ ਜਾਦੂ ਟੂਣਾ ਕੀਤਾ। ਇਹ ਚੀਜ਼ਾਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਆਪਾਂ ਇਹਨਾਂ ਤੋਂ ਬਚ ਸਕੀਏ, ਪਰ ਆਪਾਂ ਨੂੰ ਕੁਝ ਵੀ ਨਹੀਂ ਪਤਾ ਲੱਗਦਾ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਮੈਂ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿੱਥੋਂ ਤੁਹਾਨੂੰ ਇਹ ਸਭ ਕੁਝ ਪਤਾ ਲੱਗ ਜਾਏਗਾ ਕਿ ਕਦੋਂ ਤੇ ਕਿਸ ਨੇ ਸਾਡੇ ਘਰ ਜਾਦੂ ਟੂਣਾ ਕੀਤਾ ਜਾਂ ਸਾਡੇ ਘਰ ਜਾਦੂ ਟੂਣਾ ਹੋਇਆ ਵੀ ਹੈ ਜਾਂ ਨਹੀਂ, ਇਸ ਤੋਂ ਕਿਵੇਂ ਬਚੀਏ। ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਤਿੰਨ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਹ ਤਰੀਕੇ ਬਾਰੇ ਗੱਲ ਕਰਾਂਗੇ ਜਿੱਥੋਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਸਾਡੇ ਘਰ ਦੇ ਵਿੱਚ ਜਾਦੂ ਟੂਣਾ ਹੋਇਆ ਹੈ ਜਾਂ ਨਹੀਂ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੇਕਰ ਜਾਦੂ ਟੂਣਾ ਹੋਇਆ ਤਾਂ ਇਹ ਕਿਸ ਨੇ ਤੇ ਕਦੋਂ ਕੀਤਾ, ਇਸ ਬਾਰੇ ਵੀ ਆਪਾਂ ਨੂੰ ਪਤਾ ਚੱਲ ਜਾਏਗਾ। ਤੇ ਤੀਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੇਕਰ ਇਹ ਜਾਦੂ ਟੂਣਾ ਕਿਸੇ ਨੇ ਕਰ ਦਿੱਤਾ ਤਾਂ ਇਸ ਤੋਂ ਬਚਣਾ ਕਿੱਦਾਂ ਹੈ। ਤਾਂ ਗੱਲ ਕਰਦੇ ਹਾਂ ਪਹਿਲੇ ਭਾਗ ਦੀ। ਜਦੋਂ ਆਪਣੇ ਘਰ ਦੇ ਵਿੱਚ ਜਾਦੂ ਟੂਣਾ ਹੋ ਗਿਆ ਹੋਵੇ ਤਾਂ ਆਪਾਂ ਇਹ ਤਰੀਕਿਆਂ ਨਾਲ ਚੈੱਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਤਿੰਨ ਨਿਸ਼ਾਨੀਆਂ ਦਿਸਣਗੀਆਂ। ਜੇ ਤੁਹਾਨੂੰ ਇਹ ਤਿੰਨ ਨਿਸ਼ਾਨੀਆਂ ਦਿਸਦੀਆਂ ਨੇ ਤਾਂ ਸਮਝੋ ਤੁਹਾਡੇ ਘਰ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ। ਸਭ ਤੋਂ ਪਹਿਲੀ ਨਿਸ਼ਾਨੀ, ਆਪਣੇ ਘਰ ਦੇ ਬਾਹਰ, ਆਪਣੇ ਘਰ ਦੇ ਮੇਨ ਗੇਟ ਉੱਪਰ ਕਈ ਵਾਰ ਕੋਈ ਇਨਸਾਨ ਇਹ ਜਾਦੂ ਟੂਣੇ ਵਾਲੀਆਂ ਚੀਜ਼ਾਂ ਰੱਖ ਜਾਂਦਾ ਹੈ, ਜਿਵੇਂ ਨਾਰੀਅਲ, ਖੰਭਣੀ, ਲੱਡੂ, ਇਹ ਚੀਜ਼ਾਂ ਪਈਆਂ ਹੁੰਦੀਆਂ ਨੇ। ਜੇਕਰ ਤੁਹਾਨੂੰ ਇਹ ਚੀਜ਼ਾਂ ਦਿਸਣ ਤਾਂ ਤੁਸੀਂ ਸਮਝ ਲਿਓ ਕਿ ਤੁਹਾਡੇ ਘਰ ਕਿਸੇ ਨੇ ਜਾਦੂ ਟੂਣਾ ਕੀਤਾ ਹੈ। ਦੂਸਰੀ ਖਾਸ ਨਿਸ਼ਾਨੀ, ਕਈ ਵਾਰ ਆਪਣੇ ਘਰ ਦੇ ਵਿੱਚ ਖੂਨ ਦੇ ਛਿੱਟੇ ਮਿਲਦੇ ਨੇ। ਉਹ ਖੂਨ ਦੇ ਛਿੱਟੇ ਨਹੀਂ ਹੁੰਦੇ, ਉਹ ਕਈ ਵਾਰ ਕੋਈ ਰੰਗ ਮਿਲਾ ਕੇ ਸੁੱਟਦਾ, ਕਈ ਵਾਰ ਕੋਈ ਚੀਜ਼ ਇਦਾਂ ਦੀ ਬਣਾ ਕੇ ਸੁੱਟਦਾ ਕਿ ਆਪਾਂ ਨੂੰ ਲੱਗਦਾ ਕਿ ਉਹ ਖੂਨ ਦੇ ਛਿੱਟੇ ਨੇ, ਆਪਾਂ ਡਰ ਜਾਂਦੇ ਹਾਂ ਤੇ ਆਪਾਂ ਨੂੰ ਪੂਰਾ ਕਲੀਅਰ ਹੋ ਜਾਂਦਾ ਕਿ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਤਾਂ ਹੈ ਜੋ ਜਾਦੂ ਟੂਣਾ ਕਰ ਰਿਹਾ, ਚਾਹੇ ਕੋਈ ਆਪਣਾ ਦੋਸਤ ਹੋਵੇ, ਚਾਹੇ ਆਂਢੀ ਗੁਆਂਢੀ, ਚਾਹੇ ਕੋਈ ਆਪਣਾ ਦੁਸ਼ਮਣ, ਉਹੀ ਇਹ ਇਨਸਾਨ ਚੀਜ਼ਾਂ ਕਰਦੇ ਨੇ। ਤੀਸਰਾ ਤੇ ਸਭ ਤੋਂ ਖਾਸ ਨਿਸ਼ਾਨ, ਕਈ ਵਾਰ ਅਜਿਹੇ ਲੋਕ ਵੀ ਹੁੰਦੇ ਨੇ ਜੋ ਆਪਣੇ ਘਰ ਆਪਾਂ ਨੂੰ ਪਤਾ ਨਹੀਂ ਲੱਗਣ ਦਿੰਦੇ, ਆ ਕੇ ਜਾਦੂ ਟੂਣਾ ਕਰ ਜਾਂਦੇ ਨੇ। ਜਿਵੇਂ ਕਈ ਵਾਰ ਪੈਰਾਂ ਦੇ ਵਿੱਚ ਤਵੀਤ ਬੰਨਿਆ ਹੁੰਦਾ, ਕਈ ਵਾਰ ਆਪਣੇ ਮੰਜੇ ਦੇ ਨਾਲ ਤਵੀਤ ਬੰਨ ਜਾਂਦੇ ਨੇ, ਆਪਣੇ ਘਰ ਦੇ ਵਿੱਚ ਆ ਕੇ ਕਿਸੇ ਨਾ ਕਿਸੇ ਜਗ੍ਹਾ ਤੇ ਕੋਈ ਨਾ ਕੋਈ ਚੀਜ਼ ਤਵੀਤ ਵਰਗੀ ਬੰਨ ਜਾਂਦੇ ਨੇ। ਜਦੋਂ ਇਹ ਚੀਜ਼ ਵੀ ਤੁਹਾਨੂੰ ਦਿਸੇ ਤਾਂ ਸਮਝੋ ਕਿਸੇ ਨੇ ਜਾਦੂ ਟੂਣਾ ਕੀਤਾ। ਜਦੋਂ ਤੁਹਾਨੂੰ ਇਹ ਤਿੰਨ ਸੰਕੇਤ ਮਿਲਣ ਤਾਂ ਸਮਝੋ ਤੁਹਾਡੇ ਘਰ ਦੇ ਵਿੱਚ ਜਾਦੂ ਟੂਣਾ ਹੋਇਆ। ਹੁਣ ਗੱਲ ਕਰਦੇ ਹਾਂ ਕਿ ਆਪਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਜਾਦੂ ਟੂਣਾ ਕਿਸ ਨੇ ਕੀਤਾ ਤੇ ਕਦੋਂ ਕੀਤਾ। ਜਦੋਂ ਆਪਾਂ ਨੂੰ ਇਹ ਚੀਜ਼ਾਂ ਦਿਸਦੀਆਂ ਨੇ, ਆਪਣੇ ਘਰ ਦੇ ਵਿੱਚ ਇਦਾਂ ਦੇ ਸੰਕੇਤ ਦਿਸਦੇ ਨੇ, ਤਾਂ ਆਪਾਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਸਿਆਣਿਆਂ ਵੱਲ ਭੱਜਦੇ ਹਾਂ, ਬਾਬਿਆਂ ਵੱਲ ਭੱਜਦੇ ਹਾਂ। ਤੇ ਇੱਕ ਤਾਂ ਆਪਣੇ ਤੇ ਜਾਦੂ ਟੂਣਾ ਹੁੰਦਾ ਤੇ ਆਪਾਂ ਡਰ ਜਾਂਦੇ ਹਾਂ, ਡਰ ਕੇ ਇਹਨਾਂ ਬਾਬਿਆਂ ਕੋਲ ਜਾਂਦੇ ਹਾਂ ਤੇ ਉਲਟਾ ਪੈਸੇ ਲੁਟਾ ਕੇ ਘਰ ਆਉਂਦੇ ਹਾਂ ਤੇ ਮਿਲਦਾ ਕੁਝ ਵੀ ਨਹੀਂ। ਅੱਗੋਂ ਜਿੰਨਾ ਬਾਬਿਆਂ ਕੋਲ ਜਾਂਦੇ ਹਾਂ, ਉਹ ਵੀ ਬੇਵਕੂਫ ਬਣਾਉਣ ਨੂੰ ਬੈਠੇ ਹੁੰਦੇ ਨੇ ਕਿ ਕੋਈ ਆਵੇ, ਅਸੀਂ ਉਹਨਾਂ ਤੋਂ ਪੈਸੇ ਲਈਏ ਬੇਵਕੂਫ ਬਣਾ ਕੇ, ਤੇ ਆਪਾਂ ਜਾਣ ਸਾਰ ਹੀ ਬੇਵਕੂਫ ਬਣ ਜਾਂਦੇ ਹਾਂ। ਤੁਸੀਂ ਇਹਨਾਂ ਬਾਬਿਆਂ ਕੋਲ ਨਹੀਂ ਜਾਣਾ। ਤੁਸੀਂ ਕੀ ਕਰਨਾ, ਇਹ ਦੋ ਕੰਮ ਕਰਨੇ ਨੇ। ਤੁਹਾਨੂੰ ਇਹ ਵੀ ਪਤਾ ਚੱਲ ਜੇਗਾ ਕਿ ਉਹ ਜਾਦੂ ਟੂਣਾ ਕਿਹਨੇ ਕੀਤਾ ਤੇ ਉਹਨੂੰ ਵੀ ਬਹੁਤ ਡੂੰਘੀ ਸਜ਼ਾ ਮਿਲੇਗੀ ਜਿਹਨੇ ਇਹ ਚੀਜ਼ ਕੀਤੀ ਹੋਈ। ਸਭ ਤੋਂ ਪਹਿਲਾ ਕੰਮ ਤੁਸੀਂ ਸਬਰ ਕਰਨਾ ਹੈ। ਸਬਰ ਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਜੇਕਰ ਕਿਸੇ ਨੇ ਇਹ ਚੀਜ਼ ਕਰ ਦਿੱਤੀ ਹੈ ਤਾਂ ਸਬਰ ਕਰਕੇ ਚੁੱਪਚਾਪ ਆਪਣੇ ਘਰ ਹੀ ਬੈਠਣਾ ਹੈ, ਕਿਸੇ ਕੋਲ ਨਹੀਂ ਜਾਣਾ, ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਸੇ ਸਿਆਣੇ ਕੋਲ ਨਹੀਂ ਜਾਣਾ। ਸਭ ਤੋਂ ਪਹਿਲਾਂ ਆਪਣੇ ਪੀਰ ਮੁਰਸ਼ਿਦ ਦਾ ਧਿਆਨ ਕਰਨਾ ਹੈ, ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰਨਾ ਹੈ, ਆਪਣੇ ਪੀਰ ਮੁਰਸ਼ਿਦ ਅੱਗੇ ਦੁਆ ਫਰਿਆਦ ਕਰਨੀ ਹੈ ਕਿ ਦਾਤਾ ਜੀ, ਜਿਨ੍ਹਾਂ ਨੇ ਵੀ ਇਹ ਕੀਤਾ ਉਹਨਾਂ ਨੂੰ ਮੱਤ ਬੁੱਧੀ ਬਖਸ਼ਿਓ, ਉਹਨਾਂ ਨੂੰ ਦੱਸਿਓ ਕਿ ਇਹ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ। ਸਬਰ ਕਰਕੇ ਤੁਸੀਂ ਉਹਨਾਂ ਦਾ ਵੀ ਭਲਾ ਮੰਗਣਾ। ਫਿਰ ਵੇਖਿਓ ਪੀਰ ਮੁਰਸ਼ਿਦ ਅਜਿਹੀ ਸਜ਼ਾ ਦੇਣਗੇ ਉਹਨਾਂ ਨੇ ਕਦੀ ਸੋਚੀ ਨਹੀਂ ਹੋਣੀ, ਤੇ ਤੁਹਾਡੇ ਘਰ ਉਹ ਇਨਸਾਨ ਆਪ ਆ ਕੇ ਆਪਣੀ ਗਲਤੀ ਮੰਨੇਗਾ। ਉੱਥੋਂ ਤੁਹਾਨੂੰ ਬਿਲਕੁਲ ਕਲੀਅਰ ਹੋਏਗਾ ਕਿ ਇਹਨੇ ਇਹ ਕੰਮ ਕੀਤਾ ਸੀ ਤੇ ਮੈਨੂੰ ਸ਼ੱਕ ਵੀ ਸੀ ਕਿ ਇਹਨੇ ਕੀਤਾ ਤੇ ਇਹਨੂੰ ਸਜ਼ਾ ਵੀ ਮਿਲ ਗਈ। ਇਹ ਚੀਜ਼ ਕਲੀਅਰ ਹੋ ਜਾਏਗੀ। ਗੱਲ ਕਰਦੇ ਹਾਂ ਤੀਸਰੀ ਤੇ ਸਭ ਤੋਂ ਖਾਸ ਗੱਲ ਕਿ ਜੇਕਰ ਇਹ ਕਿਸੇ ਨੇ ਕੁਝ ਕੀਤਾ ਤਾਂ ਇਹ ਤੋਂ ਬਚਣਾ ਕਿੱਦਾਂ ਹੈ। ਬਹੁਤ ਸਾਰੇ ਵੀਰਾਂ ਭੈਣਾਂ ਨੂੰ ਇਹ ਤਾਂ ਸਮਝ ਲੱਗ ਹੀ ਗਿਆ ਹੋਣਾ ਕਿ ਇਹ ਤੋਂ ਬਚਣਾ ਕਿੱਦਾਂ ਹੈ। ਪਹਿਲੀ ਗੱਲ ਤਾਂ ਇਸ ਨਾਲ ਹੁੰਦਾ ਕੁਝ ਨਹੀਂ, ਬਸ ਆਪਾਂ ਡਰ ਜਾਂਦੇ ਹਾਂ ਤੇ ਡਰ ਕੇ ਉਹਨਾਂ ਸਿਆਣਿਆਂ ਕੋਲ ਭੱਜਦੇ ਹਾਂ, ਉਹਨਾਂ ਬਾਬਿਆਂ ਕੋਲ ਭੱਜਦੇ ਹਾਂ ਤੇ ਉੱਥੇ ਜਾ ਕੇ ਆਪਣੀ ਮਿਹਨਤ ਦੀ ਕਮਾਈ ਲੁਟਾ ਕੇ ਘਰ ਆ ਜਾਂਦੇ ਹਾਂ। ਇੱਦਾਂ ਤੁਸੀਂ ਕੁਝ ਨਹੀਂ ਕਰਨਾ। ਆਪਣੇ ਪੀਰ ਮੁਰਸ਼ਿਦ ਅੱਗੇ ਦੁਆ ਫਰਿਆਦ ਕਰਨੀ ਹੈ, ਜਿਹਨੇ ਵੀ ਇਹ ਸਭ ਕੁਝ ਕੀਤਾ ਉਹਨੂੰ ਸਮੱਤ ਬੁੱਧੀ ਬਖਸ਼ਿਓ, ਉਹਨੂੰ ਚੰਗੀ ਸੋਚ ਬਖਸ਼ਿਓ ਕਿ ਇੱਦਾਂ ਕੁਝ ਨਹੀਂ ਹੁੰਦਾ, ਮਿਹਨਤ ਤੈਨੂੰ ਵੀ ਕਰਨੀ ਪਏਗੀ, ਮੈਨੂੰ ਵੀ ਕਰਨੀ ਪਏਗੀ। ਜਦੋਂ ਤੁਸੀਂ ਆਪਣੇ ਪੀਰ ਮੁਰਸ਼ਿਦ ਦੇ ਅੱਗੇ ਸੱਚੇ ਹੋ, ਉਹਨਾਂ ਦੀ ਸੱਚੇ ਦਿਲੋਂ ਇਬਾਦਤ ਕਰਦੇ ਹੋ, ਤੇ ਇਹ ਜਾਦੂ ਟੂਣੇ ਕੁਝ ਨਹੀਂ ਕਰ ਸਕਦੇ। ਇਹ ਜਾਦੂ ਟੂਣੇ ਆਪਣੇ ਪੀਰ ਮੁਰਸ਼ਿਦ ਨਾਲੋਂ ਵੱਡੇ ਨਹੀਂ। ਇਸ ਕਰਕੇ ਇਹਨਾਂ ਵੱਲ ਘੱਟ ਧਿਆਨ ਦੇ ਕੇ ਆਪਣੇ ਪੀਰ ਮੁਰਸ਼ਿਦ ਵੱਲ ਜ਼ਿਆਦਾ ਧਿਆਨ ਦਿਓ, ਉਹੀ ਤੁਹਾਨੂੰ ਪਾਰ ਲਾਉਣਗੇ। ਇਹ ਜਾਦੂ ਟੂਣਿਆਂ ਨੇ ਕੁਝ ਨਹੀਂ ਕਰਨਾ, ਕਿਉਂਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ ਤੇ ਬਚਾਉਣ ਵਾਲਾ ਪੀਰ ਮੁਰਸ਼ਿਦ ਹੈ, ਉਹਦੇ ਅੱਗੇ ਜਾਦੂ ਟੂਣੇ ਕੁਝ ਨਹੀਂ ਕਰਦੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।